ਹਾਂਜੀ ਕਿਸਾਨ ਵੀਰੋ, ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ YouTube channel Modern Agriculture P B zero nine ਤੇ। ਅੱਜ ਦੀ ਵੀਡੀਓ ਬਹੁਤ ਖਾਸ ਹੋਣ ਵਾਲੀ ਹੈ। ਅੱਜ ਅਸੀਂ ਗੱਲ ਕਰਾਂਗੇ ਇਫਕੋ ਦੀ ਨੈਨੋ ਯੂਰੀਏ ਬਾਰੇ। ਇਫਕੋ ਭਾਵ Indian Farmers Fertilizer Cooperative Limited ਵੱਲੋਂ ਤਿਆਰ ਨੈਨੋ ਯੂਰੀਆ ਇੱਕ ਲਿਕਵਿਡ nitrogen fertilizer ਹੈ ਤੇ ਇਫਕੋ ਕਹਿੰਦਾ ਹੈ ਕਿ ਇਹ ਫਸਲ ਦੇ ਵਾਧੇ, ਫਸਲ ਦੀ ਉਪਜ ਨੂੰ ਵਧਾਉਣ, ਖਰਚ ਨੂੰ ਘੱਟ ਕਰਨ ਦੇ ਵਿੱਚ ਤੇ ਵਾਤਾਵਰਨ ਨੂੰ ਸਾਫ਼ ਸੁਥਰਾ ਰੱਖਣ ਦੇ ਵਿੱਚ ਕਾਫੀ ਮਦਦਗਾਰ ਸਾਬਤ ਹੋਵੇਗੀ। ਪਰ ਪੰਜਾਬ ਐਗਰੀਕਲਚਰਲ ਯੂਨੀਵਰਸਿਟੀ ਇਸ ਦੇ ਨਾਲ ਸਹਿਮਤ ਨਹੀਂ। ਕਿਉਂ ਨਹੀਂ ਸਹਿਮਤ? ਆਓ ਆਪਾਂ ਇਸ ਵੀਡੀਓ ਦੇ ਵਿੱਚ ਜਾਣਨ ਦਾ ਇਹ ਯਤਨ ਅੱਜ ਕਰਾਂਗੇ। ਜੇਕਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ Subscribe ਕਰੋ ਤੇ ਜੇਕਰ ਕਿਸਾਨੀ ਨਾਲ ਜੁੜੇ ਹੋ ਤੇ ਇਸ ਵੀਡੀਓ ਨੂੰ ਪੂਰਾ ਜ਼ਰੂਰ ਵੇਖਣ ਦਾ ਯਤਨ ਕਰਿਆ ਜੇ। ਇਫਕੋ ਦੇ ਕਹੇ ਅਨੁਸਾਰ ਨੈਨੋ ਯੂਰੀਆ ਜੋ ਇੱਕ ਹੈ, ਉਹ ਇੱਕ ਆਧੁਨਿਕ ਤਕਨੀਕ ਨਾਲ ਬਣਿਆ ਹੋਇਆ ਤਰਲ ਨਾਈਟ੍ਰੋਜਨ ਖਾਦ ਹੈ ਤੇ ਇਹ ਇਫਕੋ ਵੱਲੋਂ ਤਿਆਰ ਕੀਤਾ ਗਿਆ ਹੈ। ਇਸ ਦੇ ਵਿੱਚ ਨਾਈਟ੍ਰੋਜਨ ਦੇ ਵੀਹ ਤੋਂ ਪੰਜਾਹ ਐਨ ਐਮ ਆਕਾਰ ਦੇ ਨੈਨੋ ਕਣ ਹੁੰਦੇ ਨੇ। ਇਹ ਆਮ ਯੂਰੀਏ ਦਾ ਹੀ ਇੱਕ ਸੁਧਾਰਿਆ ਹੋਇਆ, ਵੱਧ ਪ੍ਰਭਾਵਸ਼ਾਲੀ, ਪਰਿਆਵਰਨ ਪੱਖੀ ਵਿਕਲਪ ਉਹ ਦੱਸਦੇ ਨੇ। ਇਹ ਇਸ ਤਰ੍ਹਾਂ ਬਣਾਈ ਗਈ ਹੈ ਕਿ ਪੌਦਿਆਂ ਦੇ ਜਿਹੜੇ ਸਟੋਮਾਟਾ ਨੇ, ਭਾਵ ਪੱਤਿਆਂ ਦੇ ਜਿਹੜੇ ਛੋਟੇ-ਛੋਟੇ ਰੋਮ ਨੇ, ਜਦੋਂ ਸਪਰੇਅ ਕੀਤੀ ਜਾਂਦੀ ਹੈ ਤੇ ਉਹਨਾਂ ਰੋਨਾ ਰੋਮਾਂ ਰਾਹੀਂ ਇਹ ਨੈਨੋ ਕਣ ਜਿਹੜੇ ਨੇ ਉਹ ਅੰਦਰ ਦਾਖਲ ਹੋ ਕੇ ਸਿੱਧਾ ਪੌਦੇ ਦੇ ਸੈੱਲ ਤੱਕ ਨਾਈਟ੍ਰੋਜਨ ਪਹੁੰਚਾਉਂਦੇ ਨੇ। ਇੱਕ ਬੋਤਲ ਭਾਵ ਪੰਜ ਸੌ ਐਮ ਐਲ ਨੈਨੋ ਯੂਰੀਆ ਲਗਭਗ ਪੰਤਾਲੀ ਕਿਲੋ ਦਾਣੇਦਾਰ ਯੂਰੀਏ ਦੇ ਬਰਾਬਰ ਉਹ ਕਹਿੰਦੇ ਨੇ। ਤੇ ਇਹਦੇ ਫਾਇਦੇ ਜਦੋਂ ਗਿਣਾਉਂਦੇ ਨੇ, ਉਹ ਇਹ ਨੇ ਕਿ ਪਹਿਲਾਂ ਇਹ ਉਪਜ ਵਿੱਚ ਵਾਧਾ ਕਰੇਗੀ, ਪੌਦਾ ਨਾਈਟ੍ਰੋਜਨ ਨੂੰ ਬਿਹਤਰ ਤਰੀਕੇ ਨਾਲ ਵਰਤਦਾ ਹੈ, ਫਸਲ ਦੀ ਗੁਣਵੱਤਾ ਤੇ ਉਪਜ ਵਧਦੀ ਹੈ ਤੇ ਕਹਿੰਦੇ ਨੇ ਜਿਸ ਨਾਲ ਦਸ ਤੋਂ ਪੰਦਰਾਂ ਪਰਸੈਂਟ ਤੱਕ ਝਾੜ ਵਿੱਚ ਵਾਧਾ ਹੋਵੇਗਾ। ਦੂਸਰਾ ਉਹ ਕਹਿੰਦੇ ਨੇ ਕਿ ਇੱਕ ਛੋਟੀ ਬੋਤਲ ਪੰਤਾਲੀ ਕੇਜੀ ਯੂਰੀਏ ਦੇ ਬੋਰੇ ਦਾ ਕੰਮ ਕਰਦੀ ਹੈ ਤੇ ਨਾਲ ਕਹਿੰਦੇ ਨੇ ਇਹਦੇ ਨਾਲ ਲਾਗਤ ਵਿੱਚ ਵੀ ਕਮੀ ਆਵੇਗੀ ਕਿਉਂਕਿ ਸਸਤੀ ਪਵੇਗੀ। ਦਾਣੇਦਾਰ ਯੂਰੀਆ ਲੀਚਿੰਗ ਵੈਪਰਾਈਜੇਸ਼ਨ ਨਾਲ ਮਿੱਟੀ ਦੀ ਸਿਹਤ ਖਰਾਬ ਕਰਦੀ ਹੈ, ਪਰ ਨੈਨੋ ਯੂਰੀਆ ਮਿੱਟੀ ਵਿੱਚ ਨਹੀਂ ਜਾਂਦਾ, ਮਿੱਟੀ ਦੀ ਗੁਣਵੱਤਾ ਬਣੀ ਰਹਿੰਦੀ ਹੈ। ਜਿਵੇਂ ਆਮ ਯੂਰੀਆ ਗੈਸ ਬਣ ਕੇ ਉੱਡਦਾ ਹੈ ਤੇ ਕਹਿੰਦੇ ਪੰਜਾਹ ਤੋਂ ਸੱਠ ਪਰਸੈਂਟ ਯੂਰੀਆ ਨਾਈਟ੍ਰੋਜਨ ਹਵਾ ਵਿੱਚ ਉੱਡ ਜਾਂਦਾ ਹੈ, ਪਰ ਨੈਨੋ ਯੂਰੀਆ ਦੇ ਘੱਟ ਨੁਕਸਾਨ ਦੱਸਦੇ ਨੇ, ਪਰਿਆਵਰਨ ਪੱਖੀ ਦੱਸਦੇ ਨੇ। ਪਰ ਨੈਨੋ ਯੂਰੀਏ ਦੇ ਬਾਰੇ ਇਹ ਜੋ ਕੁਝ ਵੀ ਇਫਕੋ ਨੇ ਦਾਅਵੇ ਕੀਤੇ ਨੇ, P A U Punjab Agriculture University ਇਹਦੇ ਨਾਲ ਸਹਿਮਤ ਨਹੀਂ ਹੋਈ, ਕਿਉਂਕਿ ਯੂਨੀਵਰਸਿਟੀ ਕਹਿੰਦੀ ਹੈ ਕਿ ਇਸ ਦੀ ਵਰਤੋਂ ਨਾਲ ਫਸਲ ਦਾ ਝਾੜ ਘੱਟ ਪ੍ਰਾਪਤ ਹੁੰਦਾ ਹੈ। ਕੇਂਦਰ ਸਰਕਾਰ ਕਿਸਾਨਾਂ ਨੂੰ ਨੈਨੋ ਯੂਰੀਆ ਇਸਤੇਮਾਲ ਕਰਨ ਲਈ ਕਹਿ ਰਹੀ ਹੈ। ਸਾਲ ਦੋ ਹਜ਼ਾਰ ਉੱਨੀ ਦੇ ਵਿੱਚ ਇਸ ਨੂੰ ਪਹਿਲੀ ਵਾਰ ਲਾਂਚ ਕੀਤਾ ਗਿਆ। ਹਾਲਾਂਕਿ ਨੈਨੋ ਯੂਰੀਏ ਦੇ ਜਿਹੜੇ ਮੁੱਖ ਨਿਰਮਾਤਾ ਨੇ ਉਹ ਇਸ ਦਾ ਲਗਾਤਾਰ ਪ੍ਰਚਾਰ ਕਰ ਰਹੇ ਹਨ। ਪੰਜਾਬ ਕਿਸਾਨ ਮੇਲਿਆਂ ਦੇ ਵਿੱਚ ਵੀ ਨੈਨੋ ਯੂਰੀਆ ਦਾ ਮੁੱਦਾ ਛਾਇਆ ਰਿਹਾ, ਪਰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਇਸ ਨੂੰ ਸਿਫਾਰਿਸ਼ ਕਰਨ ਤੋਂ ਸਾਫ਼ ਇਨਕਾਰ ਕਰ ਚੁੱਕੀ ਹੈ।
ਕਿਉਂਕਿ ਇਸ ਦੇ ਫੀਲਡ ਦੇ ਉੱਪਰ ਕੀਤੇ ਜਿਹੜੇ ਤਜਰਬੇ ਨੇ ਉਹ ਨਕਾਰਾਤਮਕ ਭਾਵ ਨੈਗੇਟਿਵ ਆਏ ਨੇ। ਹਾਲਾਂਕਿ ਕੇਂਦਰ ਸਰਕਾਰ ਦਾ ਖੇਤੀਬਾੜੀ ਵਿਭਾਗ ਇਸ ਦੀ ਲਗਾਤਾਰ ਵਕਾਲਤ ਕਰ ਰਿਹਾ ਹੈ। ਪੀ ਏ ਯੂ ਦੀਆਂ ਕਿਤਾਬਾਂ ਜਾਂ ਅਧਿਐਨਾਂ ਦੇ ਵਿੱਚ, ਖੋਜਾਂ ਦੇ ਵਿੱਚ ਨੈਨੋ ਯੂਰੀਏ ਬਾਰੇ ਜਿਹੜੇ ਲੇਖ ਲਿਖੇ ਗਏ ਨੇ ਉਹ ਇਫਕੋ ਦੁਆਰਾ ਕੀਤੇ ਗਏ ਦਾਅਵਿਆਂ ਨਾਲ ਸਹਿਮਤ ਨਹੀਂ। ਜਿੱਥੇ ਪੀ ਓ ਯੂ ਦੇ ਪ੍ਰੋਫੈਸਰਾਂ ਨੇ ਚਿੰਤਾਵਾਂ ਪ੍ਰਗਟਾਈਆਂ ਹਨ ਕਿ ਇਸ ਦੀ ਵਰਤੋਂ ਨਾਲ ਕਣਕ ਤੇ ਝੋਨੇ ਦੀ ਪੈਦਾਵਾਰ ਘਟ ਰਹੀ ਹੈ ਤੇ ਜਿਹੜੀ ਪ੍ਰੋਟੀਨ ਦੀ ਮਾਤਰਾ ਹੈ ਉਹ ਦਾਣਿਆਂ ਵਿੱਚ ਘਟਦੀ ਪਈ ਹੈ, ਜੜ੍ਹਾਂ ਦਾ ਵਿਕਾਸ ਵੀ ਇਹਦੀ ਵਰਤੋਂ ਨਾਲ ਪ੍ਰਭਾਵਿਤ ਹੋ ਰਿਹਾ ਹੈ, ਜਦੋਂ ਕਿ ਇਸ ਨੂੰ ਬਣਾਉਣ ਵਾਲੀ ਕੰਪਨੀ ਇਫਕੋ ਇਸ ਨੂੰ ਵਾਤਾਵਰਨ ਪੱਖੀ ਅਤੇ ਵੱਧ ਲਾਭਦਾਇਕ ਦੱਸਦੀ ਹੈ, ਪਰ ਪੀ ਓ ਯੂ ਦੇ ਪ੍ਰਯੋਗਾਂ ਨੇ ਇਸ ਦੇ ਉਲਟ ਨਤੀਜੇ ਦਿਖਾਏ ਹਨ। ਉਹ ਕੀ ਨਤੀਜੇ ਨੇ ਕਿ ਪੀ ਓ ਯੂ ਦੇ ਦੋ ਸਾਲਾਂ ਦੇ ਅਧਿਐਨ ਦੋ ਹਜ਼ਾਰ ਵੀਹ ਇੱਕੀ ਤੇ ਦੋ ਹਜ਼ਾਰ ਇੱਕੀ ਬਾਈ ਦੇ ਜਿਹੜੇ ਫੀਲਡ ਟਰਾਇਲ ਉਹਨਾਂ ਨੇ ਕੀਤੇ, ਉਹਨਾਂ ਦੇ ਵਿੱਚ ਦੇਖਿਆ ਗਿਆ ਕਿ ਨੈਨੋ ਯੂਰੀਏ ਦੀ ਵਰਤੋਂ ਨਾਲ ਕਣਕ ਵਿੱਚ ਇੱਕੀ ਪੁਆਇੰਟ ਛੇ ਪਰਸੈਂਟ ਅਤੇ ਝੋਨੇ ਵਿੱਚ ਤੇਰਾਂ ਪਰਸੈਂਟ ਤੱਕ ਫਸਲ ਦੇ ਝਾੜ ਘਟੇ ਨੇ, ਜਦੋਂ ਕਿ ਪਰੰਪਰਾਗਤ ਯੂਰੀਆ ਭਾਵ ਦਾਣੇਦਾਰ ਯੂਰੀਏ ਨਾਲ ਇਸ ਦਾ ਨਤੀਜਾ ਜਿਹੜਾ ਹੈ ਉਹ ਮਾੜਾ ਰਿਹਾ ਹੈ ਨੈਨੋ ਯੂਰੀਏ ਦਾ। ਇਹ ਅਧਿਐਨ ਪੀ ਏ ਯੂ ਦੇ ਸੋਇਲ ਸਾਇੰਸ ਵਿਭਾਗ ਦੇ ਰਿਸਰਚ ਖੇਤਾਂ ਦੇ ਵਿੱਚ ਕੀਤਾ ਗਿਆ ਸੀ। ਪ੍ਰਯੋਗ ਵੱਲੋਂ ਮਿੱਟੀ ਦੇ ਵਿੱਚ ਇਫਕੋ ਦੇ ਕਹੇ ਅਨੁਸਾਰ ਜਿਹੜੀ ਦਾਣੇਦਾਰ ਯੂਰੀਆ ਉਹ ਪੰਜਾਹ ਪਰਸੈਂਟ ਵਰਤੀ ਗਈ, ਭਾਵ ਦੋ ਬੋਰਿਆਂ ਦੀ ਜਗ੍ਹਾ ਇੱਕ ਬੋਰਾ, ਤੇ ਨਾਲ ਨੈਨੋ ਯੂਰੀਏ ਦੀਆਂ ਦੋ ਵਾਰੀ ਸਪਰੇਆਂ ਕੀਤੀਆਂ ਗਈਆਂ, ਕਿਉਂਕਿ ਇਫਕੋ ਸਿਫਾਰਸ਼ ਵੀ ਇਸੇ ਤਰੀਕੇ ਅਨੁਸਾਰ ਕਰਦੀ ਹੈ। ਤੇ ਹੋਇਆ ਕਿ ਪ੍ਰੋਟੀਨ ਦੀ ਜਿਹੜੀ ਮਾਤਰਾ ਉਹ ਘਟ ਗਈ। ਅਧਿਐਨ ਮੁਤਾਬਕ, ਖੋਜ ਮੁਤਾਬਕ ਨੈਨੋ ਯੂਰੀਏ ਦੀ ਵਰਤੋਂ ਨਾਲ ਝੋਨੇ ਅਤੇ ਕਣਕ ਦੇ ਦਾਣਿਆਂ ਦੇ ਵਿੱਚ ਨਾਈਟ੍ਰੋਜਨ ਭਾਵ ਪ੍ਰੋਟੀਨ ਘਟ ਗਈ, ਜੋ ਖੁਰਾਕ ਪੱਖੋਂ ਵੀ ਚਿੰਤਾ ਦਾ ਵਿਸ਼ਾ ਹੈ। ਨੈਨੋ ਯੂਰੀਏ ਦੀ ਵਰਤੋਂ ਨਾਲ ਪੌਦਿਆਂ ਦੀਆਂ ਜੜ੍ਹਾਂ ਦੀ ਲੰਬਾਈ ਘਟੀ, ਜਿਸ ਨਾਲ ਪੌਸ਼ਟਿਕ ਤੱਤਾਂ ਦੀ ਸੋਖਣ ਦੀ ਸਮਰੱਥਾ ਵੀ ਘਟ ਗਈ, ਭਾਵ ਮਿੱਟੀ ਵਿੱਚੋਂ ਜੜ੍ਹਾਂ ਛੋਟੀਆਂ ਰਹੀਆਂ, ਮਾੜੀਆਂ ਰਹੀਆਂ ਤੇ ਉਹ ਕਿਵੇਂ ਤੱਤ ਸੋਖਣਗੀਆਂ। ਪੀ ਏ ਯੂ ਨੇ ਇਹਨਾਂ ਨਤੀਜਿਆਂ ਦੇ ਆਧਾਰ ਤੇ ਨੈਨੋ ਯੂਰੀਏ ਦੀ ਵਰਤੋਂ ਤੇ ਸਵਾਲ ਚੁੱਕੇ ਹਨ ਅਤੇ ਕਿਸਾਨਾਂ ਨੂੰ ਸਾਵਧਾਨ ਰਹਿਣ ਦੀ ਸਲਾਹ ਦਿੱਤੀ ਹੈ, ਭਾਵੇਂ ਕੇਂਦਰ ਸਰਕਾਰ ਇਸ ਨੂੰ ਪ੍ਰਮੋਟ ਕਰ ਰਹੀ ਹੈ। ਪੀ ਏ ਯੂ ਦੇ ਨਤੀਜੇ ਦੱਸਦੇ ਹਨ ਕਿ ਨੈਨੋ ਯੂਰੀਆ ਵਿਗਿਆਨਕ ਢੰਗ ਨਾਲ ਉਸ ਪੱਧਰ ਤੇ ਸਾਬਤ ਨਹੀਂ ਹੋਇਆ ਜਿੱਥੇ ਇਹ ਦਾਣੇਦਾਰ ਯੂਰੀਏ ਦੀ ਬਰਾਬਰੀ ਕਰ ਸਕੇ, ਖਾਸ ਕਰਕੇ ਝੋਨੇ ਅਤੇ ਕਣਕ ਵਰਗੀਆਂ ਮੁੱਖ ਫਸਲਾਂ ਦੇ ਵਿੱਚ। ਕਿਸਾਨਾਂ ਲਈ ਸੁਰੱਖਿਅਤ ਰਾਹ ਇਹ ਹੈ ਕਿ ਨੈਨੋ ਯੂਰੀਏ ਨੂੰ ਦਾਣੇਦਾਰ ਯੂਰੀਏ ਦਾ ਬਦਲ ਬਣਾ ਕੇ ਨਾ ਵਰਤਿਆ ਜਾਵੇ, ਬਲਕਿ ਇੱਕ ਸਪਲੀਮੈਂਟਲ ਤਰੀਕੇ ਵਜੋਂ ਇਹਨੂੰ ਵਰਤਿਆ ਜਾਵੇ। ਸੋ ਇਹ ਸੀ ਅੱਜ ਦੀ ਵੀਡੀਓ ਦੇ ਵਿੱਚ ਵਿਚਾਰ। ਜੇਕਰ ਤੁਹਾਨੂੰ ਇਹ ਵੀਡੀਓ ਇਨਫੋਰਮੇਟਿਵ ਲੱਗੀ ਹੈ ਤੇ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਜੇਕਰ ਚਾਹੁੰਦੇ ਹੋ ਵੀ ਕਿਸੇ ਖਾਸ ਵਿਸ਼ੇ ਤੇ ਆਪਾਂ ਵੀਡੀਓ ਬਣਾਈਏ, ਫਿਰ ਕਮੈਂਟ ਦੇ ਵਿੱਚ ਜ਼ਰੂਰ ਦੱਸਿਆ ਜੇ। ਜੇਕਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਸਤਿਗੁਰੂ ਰਹਿਮਤ ਕਰਨ, ਸਾਰਿਆਂ ਦਾ ਭਲਾ ਕਰਨ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।